रोग से पीछा छुड़ाएं हम, चलो साइकिल चलाएं हम, चलो साइकिल चलाएं हम। ਅੱਜ ਦੀ ਇਹ ਰੈਲੀ ਜਿਹੜੀ ਇਕੋ ਫ੍ਰੈਂਡਲੀ ਰੈਲੀ ਸਾਬਿਤ ਹੋਣ ਜਾ ਰਹੀ
ਸਵਾਗਤ ਹੈ। ਦੱਸ ਦਈਏ, ਫਿੱਟ ਇੰਡੀਆ ਮੁਹਿੰਮ ਤਹਿਤ ਸੰਡੇ ਅੋਨ ਸਾਈਕਲ ਰੈਲੀ ਦਾ ਆਯੋਜਨ ਅੱਜ ਡਾਕਟਰ ਜਾਕਿਰ ਹੂਸੈਨ ਸਟੇਡੀਅਮ MalerkotLA ਵਿਖੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਇਸ ਰੈਲੀ ਨੂੰ SSPMalerkotla ਜੀ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਆਓ ਗੱਲਬਾਤ ਕਰਦੇ ਹਾਂ ਇਸ ਦੇ ਬਾਰੇ, SSPMalerkotla ਜੀ ਨਾਲ ਕੀ ਕਹਿੰਦੇ ਨੇ ਇਸ ਦੇ ਬਾਰੇ, ਆਓ ਸੁਣੀਏ।
ਮਲੇਰਕੋਟਲੇ ਦੇ ਵਿੱਚ ਅੱਜ ਕੀਤਾ ਗਿਆ ਫਿੱਟ ਇੰਡੀਆ ਦਾ ਅਸੀਂ ਸਾਈਕਲ ਰੈਲੀ ਕਰਾਈ ਗਈ ਹੈ, ਜਿਹਦਾ ਮਾਨਯੋਗ ਪ੍ਰਧਾਨ ਮੰਤਰੀ ਵੱਲੋਂ ਇਹਦੀ ਨਿਗਰਾਨੀ ਹੋ ਰਹੀ ਹੈ, ਉਹਨਾਂ ਵੱਲੋਂ ਸ਼ੁਰੂਆਤ ਕੀਤੀ ਗਈ ਸੀ। ਅਸੀਂ ਵੀ ਅੱਜ ਜ਼ਿਲ੍ਹਾ ਪੁਲਿਸ ਵੱਲੋਂ ਮਲੇਰਕੋਟਲਾ ਦੇ ਵਿੱਚ ਸਾਈਕਲ ਰੈਲੀ ਕਰਾਈ ਹੈ ਤਾਂ ਕਿ ਇੱਕ ਅੱਛਾ ਮੈਸੇਜ ਆਵੇ ਫਿਟਨੈਸ ਬਾਰੇ, ਬੱਚਿਆਂ ਨੂੰ ਫਿਟਨੈਸ ਬਾਰੇ ਪਤਾ ਲਵੇ, ਇਹਦੇ ਬਾਰੇ ਅਵੇਅਰਨੈਸ ਹੋਣੀ ਚਾਹੀਦੀ ਹੈ, ਕਿਉਂਕਿ ਜੇ ਬੰਦਾ ਫਿੱਟ ਹੈ ਤੇ ਉਹ ਤੰਦਰੁਸਤ ਹੋ ਕੇ ਅੱਛੇ ਡਿਸੀਜਨ ਲੈਂਦਾ ਹੈ। ਇਸ ਕਰਕੇ ਅੱਜ ਅਸੀਂ ਜ਼ਿਲ੍ਹਾ ਪੁਲਿਸ ਵੱਲੋਂ ਮਲੇਰਕੋਟਲਾ ਦੇ ਵਿੱਚ ਇਹ ਰੈਲੀ ਦਾ ਫਲੈਗ ਆਫ ਕੀਤਾ।
ਸਰ, ਇਹ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਹੀ ਪ੍ਰੋਗਰਾਮ ਹੈ ਜਾਂ
ਇਹ ਪੂਰੇ ਆਲ ਇੰਡੀਆ 'ਚ ਹੋ ਰਿਹਾ, ਬਾਕੀ ਜ਼ਿਲ੍ਹਿਆਂ 'ਚ ਵੀ ਹੋ ਰਿਹਾ ਤੇ ਪੂਰਾ ਜਿਹੜਾ, ਕਿਉਂਕਿ ਪ੍ਰਧਾਨ ਮੰਤਰੀ ਦਾ ਪ੍ਰੋਗਰਾਮ ਹੈ ਫਿੱਟ ਇੰਡੀਆ, ਉਸ ਕਰਕੇ ਅੱਜ ਇੱਥੇ ਫਲੈਗ ਆਫ ਕੀਤਾ ਗਿਆ।
ਇਸ ਵਿੱਚ ਸਕੂਲਾਂ ਦੇ
ਸਕੂਲਾਂ ਦੇ ਬੱਚੇ, ਹੋਰ ਸ਼ਹਿਰ ਦੇ ਮੋਹਤਬਰ ਬੰਦੇ, ਸਾਡੀ ਪੁਲਿਸ ਵਾਲੇ ਮੁਲਾਜ਼ਮ, ਸਾਰਿਆਂ ਨੂੰ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਸਾਰਿਆਂ ਨੇ।
Thank you.
ਧੰਨਵਾਦ।
ਪਿੱਛੇ ਰਹੋ ਬੇਟਾ, ਪਿੱਛੇ, ਪਿੱਛੇ, ਪਿੱਛੇ ਕਰੋ ਬੇਟਾ, ਪਿੱਛੇ ਸਾਈਡ ਤੇ ਰਹੋ ਨਾਲੇ।